ਹਾਂਜੀ, ਸਾਰੇ ਕਿਵੇਂ ਹੋ? ਸਾਰੇ ਵਧੀਆ ਹੋਣੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਇਕੱਠੇ ਹੋਏ ਅਸੀਂ, ਪਤਾ ਨਹੀਂ ਕਿੱਦਾਂ ਸਲਾਹ ਬਣੀ ਦੀ,
ਅਚਾਨਕ ਹੀ ਹੋ ਗਿਆ ਕੰਮ, ਸੰਡੇ ਦਾ ਦਿਨ ਸੀ।
ਅਚਾਨਕ ਹੀ ਹੋ ਗਿਆ। ਕਹਿੰਦੇ ਵੀ ਚਲੋ ਮਾੜਾ ਮੋਟਾ ਇੰਜੋਏ ਕੀਤਾ ਜਾਵੇ ਕਿਤੇ। ਮੁੰਡੇ ਯਾਰ ਵੈਲੀ ਆਏ ਵੇ ਆ ਬਾਹਰ ਤੇ, ਉਹ ਕਹਿੰਦੇ ਕਿ ਹਾਰਲੇ ਰੱਖੇ ਵੇ ਉਹਨਾਂ ਨੇ, ਹਾਰਲੇ ਲਿਆਂਦੇ ਵੇ।
ਹਾਰਲੇ ਹਾਰਲੇ ਹਾਂ,
ਕਹਿੰਦੇ ਬਾਈ ਗੇੜੀ ਸ਼ੇੜੀ ਮਾਰਨੀ ਅਸੀਂ ਵੀਰੇ, ਕਹਿੰਦੇ ਰੇਸ ਲਾ ਕੇ ਦੇਖਣੀ ਆ ਮਰਸੀਡੀਜ਼ ਗੱਲ।
ਰੇਸ ਰੂਸ ਕਹਿੰਦੇ ਵੀ ਦੇਖ ਲਈਏ।
ਚਲੋ ਮੈਂ ਫਿਰ ਇਹ ਮੈਨੂੰ ਵੀ ਕਰਦਾ ਫੋਨ ਸੁਨੀਲ ਨੇ, ਕਹਿੰਦਾ ਵੀ ਚਲੋ ਜਾ ਕੇ ਦੇਖਦੇ ਵੀ ਜਾ ਕੇ ਆਈਏ ਕਿੱਦਾਂ ਦਾ ਰਿਸਪੌਂਸ ਰਹਿੰਦਾ ਦੋਹਾਂ ਦਾ, ਕਿੱਦਾਂ ਦਾ ਨਹੀਂ ਹੈ ਨਾ,
ਬਿਲਕੁਲ, ਮਰਸੀਡੀਜ਼ ਤੇ ਹਾਰਲੇ ਚੋਂ ਕੀ ਫਰਕ ਹੈ, ਪਿਕਅਪ ਕਿੰਨੀ ਆ?
ਹਾਰਲੇ 'ਚ ਕੀ ਫਰਕ ਹੈ ਕੀ ਨਹੀਂ।
ਬੇਸਿਕਲੀ ਅਸੀਂ ਪਿਕਅਪ ਦੇ ਚੱਕਰ 'ਚ ਜਾ ਰਹੇ ਹਾਂ।
ਵੈਸੇ ਚਲੋ ਬਿਲਕੁਲ ਬਿਲਕੁਲ, ਬਸ ਵੈਸੇ ਹੀ ਟਰਾਈ ਮਾਰ ਰਹੇ, ਜਸਟ ਫਨ ਕਰ ਰਹੇ ਆ, ਹੋਰ ਤਾਂ ਕੁਝ ਨਹੀਂ ਹੈ।
ਹੂੰ ਹੂੰ ਫਨ, ਹੋਰ ਤਾਂ ਕੁਛ ਨਹੀਂ ਇੱਥੇ।
ਵੀ ਦੇਖਿਆ ਜਾਵੇ, ਇੰਜੋਏ ਕਰਕੇ ਦੇਖਿਆ ਜਾਵੇ।
ਬਿਲਕੁਲ।
ਉਹ ਕੱਦੇ ਗਲ ਪਏ ਵੇ ਇਹਦੇ ਵੀ ਹਾਂ ਕਰਨਾ ਬਾਈ, ਗੇੜੀ ਸ਼ੇੜੀ ਲਾਉਣੀ ਅਸੀਂ।
ਹੂੰ ਗੇੜੀ ਗੂੜੀ ਲਾਉਣੀ ਆ।
ਚਲੋ ਦਿਖਾਉਂਦੇ, ਬਾਕੀ ਮੁੰਡੇ ਵੀ ਆ ਰਹੇ ਆ, ਮਿਲਦੇ ਫਿਰ ਤੁਹਾਨੂੰ।
ਓਕੇ,
ਪੂਰੀ ਵੀਡੀਓ ਐਂਡ ਤੱਕ ਦੇਖਿਓ ਵੀ ਕਿੱਦਾਂ ਦਾ ਰਹਿੰਦਾ ਰਿਸਪੌਂਸ, ਕਿੱਦਾਂ ਦਾ ਨਹੀਂ, ਦੱਸਿਓ ਸਾਨੂੰ ਕਮੈਂਟਾਂ 'ਚ ਜ਼ਰੂਰ।
ਬਿਲਕੁਲ।
ਬਾਈ ਇਹ ਹੈ ਮਰਸੀਡੀਜ਼ ਤਿੰਨ ਸੌ ਪੰਜਾਹ ਜਿਹਦੇ ਤੇ ਲਾਉਣੀ ਆ ਉਹਨਾਂ ਨੇ ਰੇਸ, ਤੇ ਦਿਖਾਉਂਦੇ ਤੁਹਾਨੂੰ ਕਿੱਦਾਂ ਦਾ ਰਿਸਪੌਂਸ ਰਹਿੰਦਾ, ਕਿੱਦਾਂ ਦਾ ਨਹੀਂ।
ਆ ਜਾ ਫਿਰ। ਅੰਦਰ ਵੜ ਕੇ ਨਾ ਕਿਤੇ ਨਹੀਂ ਮੁੜਨਾ, ਸਿੱਧਾ ਹੀ ਆਉਣਾ ਬਸ। ਅਸੀਂ ਬਾਹਰ ਖੜੇ ਹਾਂ।
ਇਹ ਗੱਡੀ ਹੈ ਬਾਈ,
ਅੱਛਾ, ਘੁੰਮ ਗਏ ਹੈ।
ਬਾਕੀ ਦਿਖਾਉਂਦੇ ਫਿਰ ਤੁਹਾਨੂੰ ਅੱਗੇ, ਪੂਰੀ ਐਂਡ ਤੱਕ ਵੀਡੀਓ। ਲੈ ਵੀ ਸੁਨੀਲ ਆ ਕੇ ਲੱਗਦੀ ਆਵਾਜ਼ ਜੀ ਤਾਂ ਆ ਰਹੀ ਹੈ ਬੰਦੇ ਦੀ, ਹਨਾ।
ਹੂੰ ਹਾਂ, ਆਵਾਜ਼ ਆ ਗਈ, ਚੱਲ ਦੇਖੀਏ ਕਿਆ ਹੈ ਕਹਿੰਦੇ।
ਚਲੋ ਦੇਖਦੇ ਬਾਈ। ਬਾਕੀ ਲੈ ਬਾਈ ਆ ਗਏ ਮੁੰਡੇ ਵੀ, ਦੇਖੋ।
ਹੋਰ ਭਾਜੀ, ਠੀਕ ਠਾਕ ਜੀ?
ਹੋਰ ਬਾਈ ਠੀਕ ਠਾਕ ਹੋ? ਪੁੱਜ ਗਿਆ ਸਰਕਾਰਾਂ?
ਵਧੀਆ ਵਧੀਆ। ਹੋਰ ਹੋਰ ਜੀ।
ਚਲੋ ਲੈ ਬਈ ਦੇਖੀਏ ਫਿਰ
ਸਰਕਾਰਾਂ ਪਹੁੰਚ ਗਈਆਂ।
ਚਲੋ ਚਲੋ ਕਰੀਏ ਸਟਾਰਟ ਫਿਰ।
ਜਲਵਾ ਕਿਆ ਕਹਿੰਦਾ ਕਿਆ ਨਹੀਂ ਹੈ।
ਪਾਵਰ ਹੋਰ ਦੇਖਦੇ ਅੱਜ।
ਚਲੋ ਬਾਈ ਚਲੋ ਮਿਲਦੇ। ਬਾਕੀ ਇਹਦਾ ਵੀ ਜ਼ੋਰ ਦੇਖਦੇ ਹੁਣ, ਉਹਦਾ ਵੀ ਦੇਖਦੇ ਬਾਈ, ਆਹ ਖੜੀ ਹੈ, ਦੋਹਾਂ ਦਾ ਦੇਖਦੇ ਵੀ ਕਿਹੜਾ ਉੱਠਦਾ ਕਿਹੜਾ ਨਹੀਂ।
ਉਹਦਾ ਵੀ ਦੇਖਦੇ।
ਬਾਕੀ ਕਿੰਨੇ ਦਿਨ ਹੋ ਗਏ ਬਾਈ ਬੰਦਿਆਂ ਨੂੰ ਕਹਿੰਦਿਆਂ ਨੂੰ। ਚਲੋ ਮਿਲਦੇ ਬਾਈ, ਪੂਰੀ ਦੇਖਿਓ ਐਂਡ ਤੱਕ ਵੀਡੀਓ।
ਚੱਲਦੇ ਆ ਮੇਰਾ ਨਾ
ਹੋਰ
ਬੜੇ ਟਾਈਮ ਬਾਅਦ ਮਿਲੇ ਬਾਈ ਨੂੰ,
ਪੰਜ ਮਿੰਟ ਬਾਅਦ।
ਹਾਂ ਮਿਲਦੇ, ਠੀਕ ਹੈ ਬਾਈ।
ਬੜੇ ਟਾਈਮ ਬਾਅਦ ਮਿਲੇ।
ਚਲੋ ਉਹ ਜਾ ਰਹੇ ਸਾਹਮਣੇ ਮੁੰਡੇ,
ਚਲੋ, ਇਹ ਅਸੀਂ ਵੀ ਖਿੱਚਦੀ ਆ ਗੱਡੀ।
ਖੁਸ਼ ਇਹ ਵੀ ਪੂਰੇ ਆ ਹੈ।
ਹਾਂ, ਪੂਰਾ ਮਾ
ਲੈ ਵੀ ਵੀ ਕਹਿੰਦੇ ਬਈ ਦੇਖਣਾ ਜ਼ੋਰ।
ਜ਼ੋਰ ਦੇਖਣਾ, ਹੋਰ ਤਾਂ ਕੁਝ ਨਹੀਂ। ਹਾਰਲੇ ਸਰਵਿਸ ਸਰਵਿਸ ਕਰਾ ਕੇ ਆਏ ਆ।
ਕਿਆ ਲੱਗਦਾ ਤੈਨੂੰ ਸੁਨੀਲ? ਵੈਸੇ
ਦੇਖੋ, ਗੱਲ ਐਵੇਂ ਆ, ਇੱਕ ਟੂ ਵੀਲਰ ਇੱਕ ਫੋਰ ਵੀਲਰ ਚੋਂ ਬਹੁਤ ਫਰਕ ਹੈ, ਫਰਕ ਤਾਂ ਹੈਗਾ ਹੀ ਹੈ।
ਫਰਕ ਤਾਂ ਰਹਿਣਾ ਹੀ ਰਹਿਣਾ ਹਨਾ, ਹੈਗਾ ਹੀ ਹੈਗਾ ਫਰਕ।
ਹਾਂ, ਹੈਲੋ,
ਚਲੋ ਦੇਖਦੇ ਅੱਗੇ ਬਈ। ਬੋਨਟ ਦੇਖੋ ਇਹਦਾ ਫਿਰ ਬਾਈ।
ਔਰ ਪਿੱਛੇ ਲੈਪਟਾਪ ਦਿਖਿਆ ਤਾਂ ਹੈ।
ਸੇਫ ਰੋਡ ਤੇ ਅਸੀਂ ਪੁੱਜ ਗਏ ਆਈ I T ਤੇ।
ਹੂੰ ਖਾਲੀ ਪਈ ਹੈ, ਦੇਖ ਲੈ ਜਮਾ ਦੇ।
ਬਿਲਕੁਲ। ਬਾਕੀ ਹੁਣ ਤੁਹਾਨੂੰ ਜਾ ਕੇ ਜਿਹੜੀ ਲੋਕੇਸ਼ਨ ਜਿੱਥੇ ਖੜਨਾ ਆਪਾਂ ਨੂੰ ਉਹ ਦਿਖਾਉਂਦੇ ਆ, ਕਿੱਥੇ ਤੇ ਸਟਾਰਟ ਕਰਨਾ, ਕਿੱਦਾਂ ਜਿੱਦਾਂ ਵੀ ਬਣਦਾ ਸਾਡਾ ਮਾਹੌਲ, ਜਨਤਾ ਦਾ ਮਾਹੌਲ ਬਣਿਆ ਪਿਆ, ਫਿਰ ਉਹ ਕੰਮ ਹੋਣਾ
ਹੂੰ
ਮਾੜਾ ਮੋਟਾ, ਫਿਰ ਰੇੜੀ ਸ਼ੇੜੀ ਕਰਨਾ ਪੈਣਾ ਗੱਡੀ ਨੂੰ ਵੀ। ਗੱਡੀ ਨੂੰ ਤਾਂ ਕਿਆ ਕਰਨਾ ਰੇੜੀ, ਵੈਸੇ ਉਹਨਾਂ ਨੇ ਕਰ ਲਿਆ ਰੇੜੀ ਉਹ ਸਰਵਿਸ ਸਰਵਿਸ ਕਰਾ ਕੇ।
ਰੈਡੀ ਹੋਇਆ ਗੱਡੀ ਦਾ, ਬਸ ਰੂਟ ਰਾਟ ਦੇਖ ਲੈਂਦੇ ਆ ਸਭ।
ਲੈ ਇੰਟੀਰੀਅਰ ਚੈੱਕ ਕਰੋ ਬਾਈ ਗੱਡੀ ਦਾ ਤੁਸੀਂ,
ਹਾਂ, ਇਹ ਫੀਚਰਸ ਬੜੇ ਜ਼ਬਰਦਸਤ ਨੇ।
ਲੈ ਇੱਧਰ ਹੈਗੀ ਝੁੰਗੀਆਂ,
ਹੂੰ,
ਕਿਆ ਕਹਿੰਦੇ?
ਇੱਧਰ ਹੈਗੀ ਝੁੰਗੀਆਂ
ਝੁੰਗੀਆਂ ਝਾਂਗੀਆਂ ਹੈ ਨਾ ਇੱਧਰ।
ਹਾਂ।
ਜਿਹੜੇ ਹੈ।
ਅੱਧ ਤੱਕ ਲਾ ਲੈਂਦੇ ਆ ਫਿਰ, ਅੱਧ ਤੱਕ ਲਾ ਲੈਂਦੇ ਆ,
ਹਾਂ, ਉਹ ਆਪਾਂ ਨੂੰ ਪਤਾ ਤੇ ਉਹ ਮੋੜ ਤੱਕ ਲਾ ਲੈਣੀ ਵੀ ਕੋਈ ਚੱਕਰ ਨਾ ਪਵੇ ਨਾ।
ਲੋਕਾਂ ਦਾ ਵੀ ਦੇਖਣਾ। ਸਹੀ ਗੱਲ ਹੈ।
ਹਾਂ ਚਲ ਆਪਾਂ ਤਾਂ ਚੈੱਕ ਹੀ ਕਰਨਾ, ਆਪਾਂ ਨੂੰ ਕਹਿੰਦੇ ਲੰਬੀ ਤਾਂ ਲਾਉਣੀ ਨਹੀਂ ਹੈ, ਨਾਰਮਲ ਲਾਉਣੀ ਹੈ।
ਹਾਂ, ਲੋਕਾਂ ਦਾ ਵੀ ਦੇਖਣਾ। ਆਪਾਂ ਤਾਂ ਪਿਕਅਪ, ਹਾਂ, ਚੈੱਕ ਹੀ ਕਰਨਾ ਪਿਕਅਪ।
ਚੈੱਕ ਕਰਨਾ ਵੀ ਕਿਵੇਂ ਚੈੱਕ ਕਰਨੀ ਹੈ ਮੇਨ। ਉਹ ਜਿੱਥੇ ਕੱਟ ਆ ਨਾ ਥੱਲੇ ਡੰਪ ਜਿਹਾ ਬਣਿਆ ਵਾ।
ਟੈਂਕ ਵੀ ਦਿਖਾ ਦਿਓ, ਟੈਂਕ ਵੀ ਆ ਖੜੇ ਅੱਜ ਸਾਡੀ
ਹਾਂ, ਟੈਂਕ ਵੀ ਦਿਖਾ ਦਿੰਦੇ, ਟੈਂਕ
ਟੈਂਕ ਵੀ ਖੜੇ ਆ।
ਰੇਸਾਂ ਦੇ ਟੈਂਕ ਬੁਲਾ ਲਿਆ।
ਵੀ। ਚਲੋ ਆ ਮੋੜ ਤੇ ਨਹੀਂ, ਉਹ ਅੱਗੇ ਚੱਲ ਚੱਲ ਤੂੰ, ਮੈਂ ਤੈਨੂੰ ਦੱਸਦਾ ਕਿਤੇ ਜਿੱਥੇ ਸੇਫ ਜਿਹਾ ਦੇਖ ਕੇ ਨਾ ਉੱਥੇ ਹੀ ਕਰਦੇ ਬਾਈ।
ਖੜੇ ਜਾਓ ਮੋੜ ਤੋਂ ਇੱਧਰ ਨੂੰ, ਇੱਧਰ ਨੂੰ ਕਰੀਏ। ਚੱਲ। ਹੂੰ,
ਲੈ ਬਾਈ, ਟੈਂਕ ਵੀ ਖੜੇ ਤਾਂ ਉਰੇ ਤਾਂ। ਟੈਂਕ ਗੱਲ ਤਾਂ ਨਹੀਂ ਲਾਉਣੀ, ਦੇਖ ਲੈ।
ਟੈਂਕ ਨਾਲ ਤਾਂ ਆਪਾਂ ਹਾਰ ਜਾਵਾਂਗੇ, ਕਿਉਂਕਿ ਟੈਂਕ ਨਾਲ ਤਾਂ ਅਸੀਂ ਹਾਰ ਜਾਵਾਂਗੇ।
ਹੈ
ਇਹ ਜਿਹੜੀ ਚੀਜ਼ ਹੈ, ਇਹਦਾ ਮੁਕਾਬਲਾ ਤਾਂ ਕੋਈ ਵੀ ਮਸ਼ੀਨਰੀ ਨੇ ਕਰਿਆ ਹੀ ਨਹੀਂ ਅੱਜ ਤੱਕ।
ਨਹੀਂ ਨਹੀਂ ਹਾਂ ਕਰੇ ਨਹੀਂ ਆਦਾ।
ਹਾਂ,
ਫੋਟੋ ਚੱਲ ਰਹੀਆਂ ਬਾਈ, ਸ਼ੂਟ ਸ਼ੂਟ ਚੱਲਦਾ।
ਪੂਰਾ।
ਸ਼ੂਟ ਤਾਂ ਹੁਣ ਅਸੀਂ ਵੀ ਕਰਨਾ ਫਿਰ ਇੱਥੇ ਥੋੜਾ ਬਹੁਤਾ।
ਹਾਂ, ਉਹ ਦੇਖ ਦੋ ਟੈਂਕ।
ਆਰੇ ਟੈਂਕ ਖੜੇ
ਇਹ ਲਾਸਟ ਟਾਈਮ ਆਪਣੇ ਕਿਹੜੇ ਉਹਨਾਂ ਨੇ ਐਮਪੀ ਸਾਹਿਬ ਨੇ ਕਰਵਾਏ ਆ ਸਾਰੇ, ਜਿੰਨੇ ਵੀ ਸਕੂਲ ਕਾਲਜ ਆ ਨਾ ਉੱਥੇ, ਜਿੰਨੇ ਵੀ ਏਅਰ ਫੋਰਸ ਦੇ ਉਹ ਆ ਸਾਰੇ, ਮੇਰੇ ਹਿਸਾਬ ਨਾਲ ਉਹਨਾਂ ਨੇ ਕਰਵਾਏ।
ਲੜਾਈ ਦੇ ਕਰਵਾਏ ਹਨ। ਹਾਂ, ਹੂੰ ਉਹਨਾਂ ਨੇ ਕਰਵਾਇਆ।
ਹੂੰ,
ਚੱਲ ਚੱਲ ਅੱਗੇ, ਉਹ ਅੱਗੇ ਕੱਟ ਹੈ ਵੀ ਇੱਧਰ ਹੈ ਨਹੀਂ ਕੋਈ। ਸੇਫ ਦੇਖ ਕੇ ਆਪਾਂ ਨੂੰ ਦੇਖਿਆ ਨਾ ਬਸ।
ਹਾਂ, ਇੱਧਰ ਠੀਕ ਹੈ, ਇੱਧਰ ਠੀਕ ਹੈ ਵੀ। ਹਾਂ, ਲੋਕਾਂ ਦੀ ਵੀ ਸੇਫਟੀ ਜ਼ਰੂਰੀ ਹੈ ਸਾਡੇ ਲਈ ਤਾਂ।
ਬਿਲਕੁਲ ਬਿਲਕੁਲ ਬਾਈ, ਸੇਫਟੀ ਜ਼ਰੂਰੀ ਕਿ ਇੱਧਰ ਨੂੰ ਆਉਂਦਾ ਜਾਂਦਾ ਬਾਈ ਬੰਦਾ ਕੋਈ ਨਹੀਂ ਹੈਗਾ, ਤਾਂ ਕਰਕੇ ਆਪਾਂ ਇਸ ਸਾਈਡ ਕਰਨਾ। ਚਲੋ ਦੇਖਦੇ, ਮਾਰਦੇ ਟਰਾਈ। ਅੱਗੇ ਲਿਆ ਥੋੜਾ ਜਿਹਾ ਫਿਰ
ਨਾ ਨਾ, ਉਹ ਕਾਪੀਰਾਈਟ ਥੋੜਾ ਆਪਾਂ ਆਪਸ ਵਿੱਚ ਕਰਨਾ।
ਇੱਥੇ ਨੇ ਲੱਗੂਗਾ ਹੁਣ।
ਮੈਂ ਕਾਪੀਰਾਈਟ ਪਾ ਸਕਦਾ, ਤੁਸੀਂ ਪਾ ਸਕਦੇ ਮੈਨੂੰ ਕਾਪੀਰਾਈਟ, ਹੋਰ ਕੋਈ ਨਹੀਂ ਪਾਉਂਦਾ।
ਬਾਕੀ ਪੜਾਕੇ ਘੱਟ ਪਾਇਓ, ਹੈ ਕਿ ਨਹੀਂ?
ਹਾਂਜੀ,
ਸੇਫ ਚਲਾਇਓ, ਪੜਾਕੇ ਘੱਟ ਪਾਇਓ, ਠੀਕ ਹੈ?
ਠੀਕ ਹੈ, ਠੀਕ ਹੈ ਜੀ।
ਹੁਣ ਵਿੱਚ ਤੇ ਆਈਏ ਕਿ ਬਾਹਰ ਤੇ ਚਲਾਈਏ?
ਚੰਗੀ ਤਰ੍ਹਾਂ ਬਣਾ ਕਰੀਏ ਫਿਰ ਸਟਾਰਟ ਜੀ।
ਠੀਕ ਨਹੀਂ? ਚਲੋ ਦੇਖਦੇ। ਅੱਗੇ ਚੱਲ ਗਿਆ ਜਿਹਨੇ ਚੈੱਕ ਵੀ ਕਰਨੀ ਸੁਨੀਲ ਫਿਰ।
ਬਿਲਕੁਲ, ਪਤਾ ਤਾਂ ਲੱਗੇ ਨਾ ਬੇਸਿਕਲੀ ਅਸਲੀ ਪਿਕਅਪ ਤਾਂ ਤਾਂ ਹੀ ਪਤਾ ਲੱਗਣਾ, ਏਦਾਂ ਤਾਂ ਪਤਾ ਹੀ ਲੱਗਣਾ।
ਹਾਂ ਹਾਂ, ਇੱਕ ਅੱਗੇ ਚੱਲ ਗਿਆ ਮੁੰਡਾ, ਫੇਰ ਇੱਕ ਜਣਾ ਮੈਂ ਵਿੱਚ ਬੈਠ ਕੇ ਆਪਾਂ ਦੇਖਾਂਗੇ। ਇਹਦੇ ਨਾਲ ਲਾਉਣੀ ਤਾਂ ਦੇਖ ਲੈ, ਘੜੂਕਾ ਆਉਂਦਾ।
ਘੜੂਕੇ ਨਾਲ ਤਾਂ ਫਿਰ ਆਪਣੀ ਉਹ ਫਾਇਦਾ ਕੋਈ ਨਹੀਂ।
ਨਾ ਨਾ ਦੇ ਦੇਖ ਲੈ, ਘੜੂਕੇ ਕੇ ਲਾਉਣੀ ਤਾਂ ਦੇਖ ਲੈ ਬਾਈ, ਜਿੱਦਾਂ ਤੇਰਾ ਦਿਲ ਕਰਦਾ। ਇਹ ਵੀ ਝੋਟੇ ਬੰਦੇ।
ਇਹ ਤਾਂ ਖਤਰਨਾਕ ਚੀਜ਼ ਹੈ, ਇਹਦੇ ਵਰਗੀ ਖਤਰਨਾਕ ਚੀਜ਼ ਤਾਂ ਜੋ ਗੈਪ 'ਚ ਚੱਲੀ,
ਚਲੋ ਮਿਲਦੇ ਬਾਈ, ਬੰਦੇ ਨੂੰ ਉਤਾਰਨ ਗਿਆ ਮੁੰਡਾ। ਹਾਂ, ਗੈਪ 'ਚ ਚੱਲ ਕੇ ਲੈ ਬਾਈ, ਮੈਂ ਸਟਾਰਟ ਕਰਨ ਲੱਗਾ। ਠੀਕ, ਰੁਕ ਜਾ ਬਾਈ, ਰੁਕ ਜਾ ਸੁਨੀਲ, ਕਾਲੀ ਨਾ ਕਰ, ਇਹ ਜ਼ਿਆਦਾ ਕਾਲੀ ਕਰ ਰਿਹਾ।
ਉਹ ਆਟੋ ਕੱਟ ਹੈ, ਆਟੋ ਕੱਟ ਹੈ।
ਲੈ ਬਾਈ, ਇੱਕ ਦੋ ਤਿੰਨ। ਲੈ ਬਾਈ,
ਖਤਮ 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 ਹੈ ਜੀ, ਖਤਮ ਹੈ।
ਚੱਲ ਬਾਈ ਸੁਨੀਲ। ਨਹੀਂ ਬਾਈ, ਮੀਟ ਦਾ ਮੀਟ ਦਾ ਕੰਮ, ਮੀਟ ਮੀਟ ਦਾ ਕੰਮ। ਲੈ ਬਾਈ, ਲੈ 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 ਬਾਈ, ਲੈ ਮੁੰਡਾ ਲੱਗਿਆ ਪਤਾ ਹੋ ਲਿਆ ਕੰਮ।
ਵਾਕਈ ਪਤਾ ਕੀ, ਉਹ ਟੂ ਵੀਲਰ ਔਰ ਫੋਰ ਵੀਲਰ 'ਚ ਫਰਕ ਹੈ।
ਨਹੀਂ ਹੈਗੀ ਬਾਈ, ਬਿਲਕੁਲ ਬਿਲਕੁਲ ਬਿਲਕੁਲ
ਫੋਰ ਵੀਲਰ ਹਮੇਸ਼ਾ ਅਗਰ ਕੀ ਕਹਿੰਦੇ ਵੀ ਅਗਰ ਪਿਕਅਪ ਬਣਾਉਂਗੀ ਉਹਨੂੰ ਸਮਾਂ ਲੱਗਦਾ, ਤੇ ਟੂ ਵੀਲਰ ਨੇ ਇੱਕਦਮ ਹੀ ਮੰਨ, ਹਾਂ ਮੰਨ ਗਏ।
ਬਿਲਕੁਲ ਬਿਲਕੁਲ। ਪਰ ਬਾਈ ਵਿਨਰ ਤਾਂ ਬਾਈ ਚਲੋ।
ਪਹਿਲਾ ਰਾਉਂਡ ਤਾਂ ਇਹ, ਮੇਰੀ ਗੱਲ ਸੁਣੋ,
ਹਾਂ,
ਹੂੰ,
ਦੂਏ ਰਾਉਂਡ
ਇੱਕ ਤੇ ਕਰੇ ਭਾਈ ਹਾਰਲੇ ਜਿੱਤ ਗਿਆ।
ਲੋ ਬਾਈ, ਦੁਬਾਰਾ ਇੱਕ ਹੋਰ ਰਾਉਂਡ ਲਾ ਕੇ ਦੇਖਦੇ ਆ। ਹੁਣ ਮੇਰਾ ਵੀਰ ਚਲਾਉਣ ਲੱਗਿਆ। ਡਰਾਈਵਰ ਦੋ ਵਾਰੀ ਚੇਂਜ ਹੋ ਗਏ ਹਨਾ, ਡਰਾਈਵਰ ਦੋ ਵਾਰੀ ਚੇਂਜ ਹੋ ਗਏ ਭਾਜੀ। ਲੋ ਜੀ, ਹੁਣ ਕਰੀਏ ਸਟਾਰਟ। ਲੋ ਭਾਜੀ, ਗਿਣੋ। ਪਿੱਛੇ ਦਿਖਾ ਦੇ, ਪਿੱਛੇ ਦਿਖਾ ਦੇ, ਪਿੱਛੇ ਦਿਖਾ ਦੇ, ਪਿੱਛੇ ਦਿਖਾ।
ਪੀਕ ਪੇ ਬਹੁਤ ਆਪਣੀ ਇਹ।
ਬਸ। ਲੋ ਬਾਈ, ਹੁਣ ਚੱਲੀਏ ਆਪਾਂ, ਚੱਲੀਏ ਭਾਜੀ ਮੇਨ ਲੋਕੇਸ਼ਨ ਤੇ। ਫਿਰ ਚੱਲੀਏ ਲੋਕੇਸ਼ਨ ਤੇ ਮੇਨ ਤੇ, ਸ਼ੂਟ ਵਗੈਰਾ ਕਰਕੇ ਘਰ ਨੂੰ ਚੱਲਦੇ ਹਨਾ।
ਲਓ ਬਾਈ, ਸ਼ੂਟ ਹੋ ਗਿਆ। ਚਲੋ ਭਰਾ, ਮਿਲਦੇ ਫਿਰ ਕਿਤੇ ਅੱਗੇ, ਦਿਖਾਉਂਦੇ ਇਹਨਾਂ ਨੂੰ ਕੋਈ ਹਨਾ, ਅੱਗੇ ਵੀ ਦੇਖਾਂਗੇ।
ਠੀਕ ਆ ਵੀਰੇ। ਠੀਕ ਹੈ ਭਾਜੀ, ਓਕੇ ਜੀ, ਮਿਲਦੇ ਫਿਰ।
ਠੀਕ ਆ ਵੀਰੇ, ਚੱਲੀਏ ਸੁਨੀਲ ਫਿਰ।
ਓਕੇ, ਹਾਂ ਹਾਂ, ਚਲੋ ਚਲੋ,
ਓਕੇ ਭਾਜੀ,
ਚਲੋ ਬਾਈ,
ਬਾਏ ਬਾਏ।
ਮਿਲਦੇ ਹੀ ਫਿਰ।
ਬਾਕੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਜਿੱਦਾਂ ਤੁਸੀਂ ਅੱਗੇ ਦਿੰਦੇ ਹੋ, ਤਾਂ ਅੱਗੇ ਕੋਈ ਨਵੀਂ ਵੀਡੀਓ 'ਚ ਫੇਰ ਮਿਲਦੇ ਤੁਹਾਡੇ ਨਾਲ, ਕੁਝ ਨਵਾਂ ਦਿਖਾਉਂਦੇ। ਸਬਸਕ੍ਰਾਈਬ ਵੀ ਕਰ ਲਿਓ ਤੇ ਸ਼ੇਅਰ ਵੀ ਕਰ ਦਿਓ ਵੱਧ ਤੋਂ ਵੱਧ ਬਾਈ। ਮਿਲਦੇ ਆ ਫਿਰ।